ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਦਿੱਤੇ ਗਏ ਦਿਸ਼ਾ ਨਿਰਦੇਸ਼ ਤਹਿਤ ਡੀਜੀਪੀ ਗੌਰਵ ਯਾਦਵ, ਡੀਆਈਜੀ ਫਰੀਦਕੋਟ ਗੁਰਸ਼ਰਨ ਸਿੰਘ ਸੰਧੂ ਅਤੇ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ ਦੇ ਵਿੱਚ ਅੱਜ ਮਲੋਟ, ਗਿੱਦੜਬਾਹਾ, ਲੰਬੀ ਅਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਅਧੀਨ ਆਉਂਦੇ ਸਾਰੇ ਸ਼ਹਿਰਾਂ ਦੇ ਰੇਲਵੇ ਸਟੇਸ਼ਨਾਂ ਤੇ CASO OPERATION ਤਹਿਤ ਸਰਚ ਅਭਿਆਨ ਚਲਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਡੀਐਸਪੀ ਲੰਬੀ ਫਤਿਹ ਸਿੰਘ ਬਰਾੜ, ਡੀਐਸਪੀ ਸ੍ਰੀ ਮੁਕਤਸਰ ਸਾਹਿਬ ਸਤਨਾਮ ਸਿੰਘ, ਡੀਐਸਪੀ ਗਿੱਦੜਬਾਹਾ ਜਸਬੀਰ ਸਿੰਘ, ਡੀਐਸਪੀ ਮਲੋਟ ਪਵਨਜੀਤ ਸਿੰਘ ਅਤੇ ਹੋਰ ਐਸਐਚਓ ਸਾਹਿਬਾਨ ਪੂਰੀ ਭਾਰੀ ਪੁਲਿਸ ਫੋਰਸ ਸਮੇਤ ਸਟੇਸ਼ਨ ਤੇ ਚੈਕਿੰਗ ਕਰਦੇ ਹੋਏ। ਆਓ ਆਪਾਂ ਬਾਕੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਪੀਐਚ ਕਮਲਪ੍ਰੀਤ ਸਿੰਘ ਚਾਹਲ ਜੀ ਹਰਿਆਂ ਤੋਂ। ਉਹ ਇਸ ਦੀ ਨੇਤਰਤਵ ਕਰ ਰਹੇ ਸੀਗੇ। ਆਓ ਬਾਕੀ ਦੀ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ, ਐਸਪੀਐਚ ਕਮਲਪ੍ਰੀਤ ਸਿੰਘ ਚਾਹਲ ਜੀ ਤੋਂ।
ਬਿਲਕੁਲ, ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਹ, ਸਾਡੇ ਮੁਕਤਸਰ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਸਤਨਾਮ ਸਿੰਘ ਵਿਰਕ ਦੀ ਰਹਿਨੁਮਾਈ ਦੇ ਹੇਠ CASO OPERATION ਚੱਲ ਰਿਹਾ। ਵੈਸੇ CASO OPERATION ਸਾਰੇ ਪੰਜਾਬ 'ਚ ਚੱਲ ਰਿਹਾ। ਬੇਸਿਕਲੀ ਇਹਦਾ ਮੋਟਿਵ CASO OPERATION ਦਾ ਵੀ ਜਿਹੜੇ ਅਹ, ਸ਼ਰਾਰਤੀ ਅਨਸਰ ਨੇ ਕੋਈ, ਉਹਨਾਂ ਤੇ ਪੁਲਿਸ ਦਾ ਅਹ, ਦਬਦਬਾ ਬਣਿਆ ਰਵੇ, ਉਹਨਾਂ 'ਚ ਪੁ- ਅਹ, ਪੁਲਿਸ ਦਾ ਡਰ ਰਵੇ ਤੇ ਜਿਹੜੇ ਅਹ, ਆਮ ਨਾਗਰਿਕ ਨੇ ਉਹ ਮਤਲਬ ਜੇ ਅੱਗੇ ਵੋਟ- ਅਹ ਵੋਟਾਂ ਦਾ ਆ ਰਿਹਾ, ਵੋ- ਅਹ ਵੋਟਾਂ ਆ ਰਹੀਆਂ ਨੇ ਅੱਗੇ, ਨੈਕਸਟ ਫਰਦਰ ਅੱਗੇ ਵੋਟਾਂ ਵੀ ਆ ਰਹੀਆਂ ਨੇ, ਤਾਂ ਜੋ ਅਮਨ ਅਮਾਨ ਦੇ ਨਾਲ ਅਸੀਂ ਜਿਹੜੀਆਂ ਨੇ ਵੋਟਾਂ ਅੱਗੇ ਕਰਵਾ ਸਕੀਏ।
ਇਹ ਸਰ, ਕਿੰਨੀ ਫੋਰਸ ਲੈ ਕੇ ਮਤਲਬ ਜਿਹੜੀ ਇਹ ਚੈਕਿੰਗ ਕੀਤੀ ਗਈ, ਕਿਸ ਕਿਸ ਜਗ੍ਹਾ ਤੇ ਚੈਕਿੰਗ ਕੀਤੀ ਗਈ?
ਅੱਜ ਜਿੰਨੇ ਵੀ ਸਾਡੇ ਰੇਲਵੇ ਸਟੇਸ਼ਨ ਨੇ ਮੁਕਤਸਰ ਡਿਸਟ੍ਰਿਕਟ ਦੇ, ਮਲੋਟ, ਸਾਰੇ ਸਾਰੇ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਵੱਖ-ਵੱਖ ਟੀਮਾਂ ਦੇ ਰਾਹੀਂ। ਇਹ 'ਚ ਅੱਜ ਐਂਟੀ ਸਾਬੋਟਾਜ ਟੀਮ ਦੇ ਰਾਹੀਂ ਸਪੈਸ਼ਲ ਮੁਹਿੰਮ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਐਂਟੀ ਸਾਬੋਟਾਜ ਕੋਈ, ਤਾਂ ਕਿ ਕੋਈ ਲਵਾਰਿਸ ਵਸਤੂ ਕੋਈ ਸਟੇਸ਼ਨ ਤੇ ਕੋਈ ਅਣਸੁਖਾਵੀਂ ਘਟਨਾ ਤੋਂ ਨਾ ਹੋਵੇ, ਉਹਨੂੰ ਪ੍ਰੋਪਰਲੀ ਚੈੱਕ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਸਾਡੇ ਜਿਹੜੇ ਵਾਹਨ ਐਪ ਦੇ ਨਾਲ ਜਿਹੜੇ ਕੋਈ ਪਾਰਕਿੰਗਾਂ ਨੇ ਰੇਲਵੇ ਸਟੇਸ਼ਨ ਦੀਆਂ, ਉਹ ਵੀ ਪ੍ਰੋਪਰਲੀ ਗੱਡੀਆਂ ਵਗੈਰਾ ਚੈੱਕ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕੋਈ ਲਵਾਰਿਸ ਅ, ਗੱਡੀ, ਕੋਈ ਵਾਰੀ ਕੋਈ ਅਹ, ਮਾੜਾ ਅਨਸਰ ਗੱਡੀ ਇੱਥੇ ਖੜੀ ਕਰ ਜਾਂਦਾ ਤੇ ਉਹ ਵੀ ਅਸੀਂ ਕੋਈ ਅਹ, ਉਹਨੂੰ ਕਰ ਸਕੀਏ ਕਾਬੂ।
ਸਰ, ਕਿੰਨਾ ਚਿਰ ਇਹ ਮੁਹਿੰਮ ਚੱਲਦੀ ਰਹੇਗੀ?
ਦੇਖੋ, ਇਹ ਮੁਹਿੰਮ ਅੱਗੇ ਵੀ ਚੱਲਦੀ ਆ, ਇਹ ਚੱਲਦੀ ਰਹੇਗੀ ਕੰਟੀਨਿਊਸਲੀ। ਇਹ ਅਹ, ਵੱਖ-ਵੱਖ ਟਾਈਮ ਦੇ ਉੱਤੇ ਵੱਖ-ਵੱਖ CASO OPERATION ਚੱਲ ਰਹੇ ਨੇ ਤੇ ਚੱਲਦੇ ਰਹਿਣਗੇ ਜੀ।